ਸਥਾਨਕ ਪਿੰਡ ਭਬਾਤ ਵਿਖੇ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੋਂ ਵਰਸੋਏ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਸਤਿਕਾਰ ਅਤੇ ਸ਼ਰਧਾ ਭੇਂਟ ਕਰਦੇ ਹੋਏ ਸਥਾਨਕ ਪਿੰਡ ਭਬਾਤ ਵਿਖੇ gurmatsmagam ਕਰਵਾਏ ਗਏ, ਜਿਸ ਵਿੱਚ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਅਤੇ ਇਸ ਮੌਕੇ ਗੁਰੂ ਦੇ ਅਤੁੱਟ ਲੰਗਰ ਵਰਤਾਏ ਗਏ। ਇਸ ਤੋਂ ਇਲਾਵਾ ਖੂਨਦਾਨ ਕੈਂਪ ਅਤੇ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ।
ਚੇਲੇ ਵੀ ਜਾਣੇ ਅਣਜਾਣੇ ਉਵੇਂ ਤੁਰ ਪਏ। ਭੁੱਲ ਕਿਤੇ ਹੋਈ ਕਿਸੇ ਕੋਲੋਂ ਕਿ ਨਹੀਂ ਭੁੱਲ ਹੋਈ, ਅਸੀਂ ਬਸ ਨਾ ਢੋਲ ਵਜਾਉਣ ਲੱਗ ਪਏ, ਉੱਚੀ ਉੱਚੀ ਭੰਡੀ ਕਰਨੀ ਸ਼ੁਰੂ ਕਰ ਦਿੱਤੀ, ਭੁੱਲ ਨਹੀਂ ਗਏ ਅਸੀਂ। ਸਾਨੂੰ ਇਵੇਂ ਨਹੀਂ ਕਰਨਾ ਚਾਹੀਦਾ ਸੀ। ਮੈਂ ਨਾ ਬਸ ਇਸ ਨੁਕਤੇ ਤੋਂ, ਇਸ ਤੁਹਾਡੇ ਉਦਮ ਤੋਂ ਮੈਂ ਪ੍ਰਭਾਵਿਤ ਹੋਇਆ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਚਲੇਗਾ ਸਾਡੇ ਵਿੱਚ। ਅੱਜ ਕੋ ਦੇਖ ਰਹੇ ਨੇ ਕਿ ਮੇਰੀ ਯਾਦ ਦੇ ਵਿੱਚ ਸਮਾਗਮ ਕੀਤਾ ਹੈ, ਕੱਲ੍ਹ ਉਹਨਾਂ ਦੇ ਬੱਚੇ ਆ ਰਹੇ ਨੇ, ਕੁਝ ਹੋਰ ਸੱਜਣ ਆਉਣਗੇ ਤੇ ਫਿਰ ਹੋਰ ਆਪਾਂ ਵਿਚਾਰਾਂ ਕਰਾਂਗੇ। ਉਹ ਨਹੀਂ ਦੇਖ ਰਹੇ। ਪਰ ਗ੍ਰੰਥੀ ਗੁਰੂ ਗ੍ਰੰਥ ਸਾਹਿਬ ਦਾ ਹੈ, ਗ੍ਰੰਥੀ ਦੀ ਸੰਭਾਲ ਅਸਾਂ ਨੇ ਕਰਨੀ ਹੈ, ਉਹਨਾਂ ਨੇ ਕਰਨੀ ਸਿੱਖਾਂ ਨੇ ਜਿਹੜੇ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਕਰਕੇ ਜਾਣਦੇ ਨੇ। ਉਹਨਾਂ ਸਿੱਖਾਂ ਨੇ ਕਰਨੀ ਹੈ ਜਿਹੜੇ ਸਨਮੁਖ ਬੈਠ ਕੇ ਹੱਥ ਜੋੜ ਕੇ ਆਖਦੇ ਨੇ, ਸਿੰਘ ਸਾਹਿਬ ਜੀ, ਭਾਈ ਸਾਹਿਬ ਜੀ, ਕਿਰਪਾ ਕਰੋ ਸਾਨੂੰ ਗੁਰੂ ਕਾ ਸ਼ਬਦ ਸੁਣਾਓ, ਤੁਸੀਂ ਸਾਨੂੰ ਗੁਰੂ ਕਾ ਬਚਨ ਸੁਣਾਓ ਤੁਸੀਂ।
ਜਗਦੇਵ ਜੀ, ਅੱਜ ਦੇ ਪ੍ਰੋਗਰਾਮ ਬਾਰੇ ਚਾਨਣਾ ਪਾਓ ਜੀ, ਅੱਜ ਕਿਆ ਪ੍ਰੋਗਰਾਮ ਹੈ, ਕਿਸ ਸਿਲਸਿਲੇ 'ਚ ਰੱਖਿਆ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸਤਿਕਾਰਯੋਗ ਗਿਆਨੀ ਜਗਤਾਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜੋ ਕਿ ਲਗਾਤਾਰ 2001 ਤੋਂ ਸਾਡੇ ਕੋਲ ਹਾਜ਼ਰੀ ਭਰਦੇ ਰਹੇ ਹਨ, ਉਹਨਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇਹ ਦੋ ਰੋਜ਼ਾ ਮਹਾਨ gurmatsmagam ਗੁਰਮਤਿ ਪ੍ਰਚਾਰ ਕਮੇਟੀ ਅਤੇ yogisewasociety ਵੱਲੋਂ ਪਿੰਡ ਭਬਾਤ ਵਿਖੇ ਉਲੀਕੇ ਗਏ ਸਨ, ਜਿਨ੍ਹਾਂ ਵਿੱਚ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ, ਸਿੰਘ ਸਾਹਿਬਾਨ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਜਥੇ ਉਚੇਚੇ ਤੌਰ 'ਤੇ ਹਾਜ਼ਰੀ ਭਰਨ ਲਈ ਪੁੱਜ ਰਹੇ ਹਨ। ਇਸ ਦੇ ਨਾਲ ਹੀ ਅੱਜ 15 ਤਰੀਕ ਸਵੇਰੇ 10 ਵਜੇ ਅੱਖਾਂ ਦਾ ਮਹਾਨ ਕੈਂਪ ਲਗਾਇਆ ਗਿਆ, ਜਿਸ ਵਿੱਚ 250 ਦੇ ਕਰੀਬ ਮਰੀਜ਼ਾਂ ਦੀ ਅੱਖਾਂ ਦਾ ਮੁਫਤ ਚੈੱਕਅਪ ਹੋਇਆ। 60 ਮਰੀਜ਼ਾਂ ਨੂੰ ਅੱਖਾਂ ਵਿੱਚ ਮੁਫਤ ਲੈਂਸ ਪਾਉਣ ਲਈ ਚੁਣਿਆ ਗਿਆ। ਇਸ ਦੇ ਨਾਲ ਹੀ ਅੱਜ ਸ਼ਾਮ 5 ਵਜੇ ਤੋਂ ਮਹਾਨ ਖੂਨਦਾਨ ਕੈਂਪ ਯੁਵਕ ਸੇਵਾਵਾਂ ਕਲੱਬ ਸਮਰਾਲਾ ਵੱਲੋਂ ਉਹਨਾਂ ਦੇ ਸਮਰਾਲਾ ਦੇ ਸਹਿਯੋਗ ਨਾਲ ਆਪਣੇ ਨਗਰ ਵਿਖੇ ਚੱਲ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਖੂਨਦਾਨ ਕਰਨ ਲਈ ਪੁੱਜ ਰਹੇ ਹਨ। ਪੰਥ ਦੀਆਂ ਸ਼ਖਸੀਅਤਾਂ ਅਤੇ ਹੋਰ ਸ਼ਖਸੀਅਤਾਂ ਵੀ ਇਹਨਾਂ ਸਮਾਗਮਾਂ ਵਿੱਚ ਉਚੇਚੇ ਤੌਰ 'ਤੇ ਹਾਜ਼ਰੀਆਂ ਭਰ ਰਹੀਆਂ ਹਨ। ਕੱਲ੍ਹ 16 ਤਰੀਕ ਸ਼ਾਮ ਨੂੰ ਜਿੱਥੇ ਪੰਥਕ ਸ਼ਖਸੀਅਤਾਂ ਸਮਾਗਮਾਂ ਵਿੱਚ ਆਉਣਗੀਆਂ, ਉੱਥੇ ਹੀ ਮੈਡੀਕਲ ਕੈਂਪ ਉਚੇਚੇ ਤੌਰ 'ਤੇ ਕੱਲ੍ਹ ਸ਼ਾਮ ਦੇ ਸਮਾਗਮ ਵਿੱਚ ਲਗਾਇਆ, ਜਿਸ ਵਿੱਚ ਸ਼ੂਗਰ ਅਤੇ ਬੀਪੀ ਦੇ ਮੁਫਤ ਟੈਸਟ ਕੀਤੇ ਜਾਣਗੇ। ਸੋ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਵੱਡੀ ਗਿਣਤੀ ਵਿੱਚ ਪੁੱਜ ਕੇ ਇਹਨਾਂ ਮਹਾਨ ਗੁਰਮਤਿ ਸਮਾਗਮਾਂ ਵਿੱਚ ਅਤੇ ਸਮਾਜ ਸੇਵਾ ਦੇ ਕਾਰਜਾਂ ਵਿੱਚ ਸਾਨੂੰ ਵੱਡਮੁੱਲਾ ਯੋਗਦਾਨ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।